ਕਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ ਖਨੌਰੀ ਬਾਰਡਰ ਦੇ ਉੱਤੇ ਇੱਕਠ ਦਿਨਾਂ ਤੋਂ ਵਾਧਾ ਹੋਇਆ ਨਜ਼ਰ ਆ ਰਿਹਾ ਤੇ ਬਾਰਡਰ ਕੈਨਨ ਵਾਲਾ ਨਵਦੀਪ ਜਲਵੇੜਾ ਖਨੌਰੀ ਬਾਰਡਰ ਦੇ ਉੱਤੇ ਪਹਿਲੇ ਦਿਨ ਤੋਂ ਡਟਿਆ ਹੋਇਆ ਤੇ ਅੱਜ ਆਪਣੇ ਨਾਲ ਇੱਕ ਵਕੀਲ ਨੂੰ ਬਿਠਾਇਆ ਹੋਇਆ ਐਡਵੋਕੇਟ ਉਹਨਾਂ ਦੇ ਨਾਲ ਬੈਠੇ ਨੇ ਜੋ ਕਿ ਇਸ ਅੰਦੋਲਨ ਦੀ ਕਾਨੂੰਨੀ ਲੜਾਈ ਲੜ ਰਹੇ ਨੇ ਆਖਰ ਕਿਹੜੀ-ਕਿਹੜੀਆਂ ਔਕੜਾਂ ਕਿਹੜੀਆਂ-ਕਿਹੜੀਆਂ ਮੁਸੀਬਤਾਂ ਚਲਣੀਆਂ ਪੈ ਸਕਦੀਆਂ ਨੇ ਕਿਹੜੀਆਂ ਗੱਲਾਂ ਨੇ ਜਿਹੜੀਆਂ ਅੰਦਰੂਨੀ ਨੇ ਜੋ ਵਕੀਲ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ ਤੇ ਨਾਲ ਹੀ ਨਵਦੀਪ ਜਲਵੇੜਾ ਦੇ ਵੱਲੋਂ ਵੀ ਹਰਿਆਣਾ ਦੇ ਕਿਸਾਨਾਂ ਦੇ ਕੋਲ ਖੜ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਇੱਕ ਵਾਰ ਤੁਹਾਨੂੰ ਉਹ ਵੀ ਸੁਣਾਉਣੀ ਆ ਤੇ ਨਾਲ ਉਹ ਵੀ ਸੁਣਾਵਾਂਗੇ ਕਿ ਜੋ ਵਕੀਲ ਸਭ ਕਹਿ ਰਹੇ ਨੇ ਆਖਰ ਕਿਸ ਤਰੀਕੇ ਦੀ ਕਾਨੂੰਨੀ ਲੜਨਾ ਬਹੁਤ ਜ਼ਰੂਰੀ ਹੈ ਆਪਣੀ ਮਸਲਾ ਵਾਸਤਾ ਠੀਕ ਹੈ ਨਾ ਜਿੱਦੀ ਰਾਹ ਯਾਰ ਵੇਖ ਮਾਰੀ ਤੇ ਉਹ ਜ਼ਮੀਨ ਹੈ ਠੀਕ ਹੈ ਹਮ ਮਾਲਕ ਹੈ ਸੀ ਆਪਣੀ ਖੇਤੀ ਕੇ ਮਾਲਕ ਹੈ ਇਹ ਮਾਨੂੰ ਗੁਲਾਮੀ ਕਰਨਾ ਨਹੀਂ ਠੀਕ ਹੈ ਨਾ ਹਮ ਆਜ਼ਾਦ ਸੋਚ ਕੇ ਮਾਲਕ ਹੈ ਆਪਣਾ ਕੰਮ ਕਰਾਂਗੇ ਆਪਣੇ ਘਰਾਂ ਰਾਂਗੇ ਆਪਣੇ ਮਾਪੇ ਬਾਪ ਨੂੰ ਦੇਖਾਂਗੇ ਆਪਣੀ ਫਸਲਾਂ ਕੇ ਜੁੜੇ ਰਾਂਗੇ ਆਪਣੇ ਟੰਗਾਂਗੇ ਜੁੜੇ ਰਾਂਗੇ ਹੈ ਨਾ ਠੀਕ ਹੈ ਨਾ ਉਹ ਜੋ ਕਲਚਰ ਹੈ ਉਹ ਨੌਕਰੀਆਂ ਕਲਚਰ ਹੈ ਜਿਸ ਕੇ ਅੰਦਰ ਮਾਨੂੰ ਨੇ ਸਰਕਾਰਾਂ ਬਾੜਨਾ ਚਾਹਾਂ ਇਹ ਸਾਰੀ ਦੀ ਸਾਰੀ ਜ਼ਮੀਨ ਠੀਕ ਹੈ ਜੋ ਕਾਰਪੋਰੇਟ ਕੇ ਹੱਥ ਮ ਆ ਹੋਆ ਠੀਕ ਹੈ ਨਾ ਅੰਬਾਨੀ ਐਡਾਨੀ ਇਸ ਦੇ ਉੱਪਰ ਕਬਜ਼ਾ ਕਰਾਂ ਠੀਕ ਹੈ ਨਾ ਅਰ ਕੱਲ ਨੂੰ ਹਮ ਡੋਲੂ ਫੇਗਾ ਇਨਕੇ ਉੱਪਰ ਦਿਹਾੜੀਆਂ ਕਰਾਇਆ ਜਾਏਗਾ ਸੋ ਜਿੰਕੀ ਉਹ ਅਭੀ ਨੇ ਗੁਲਾਮ ਕਰਾ ਪਹਿਲੇ ਵੀ ਗੁਲਾਮ ਇਨੇ ਰੱਖੇ ਆਂ ਚੀਜ਼ ਨੂੰ ਦੁਬਾਰਾ ਧੱਕਣਾ ਚਾਹ ਆਪਾਂ ਨੂੰ ਨਹੀਂ ਤੋਂ ਭਈ ਹਮ ਤੋ ਗੁਲਾਮ ਸੋਜ ਕੇ ਮਾਲਕ ਹੈਂ ਯਾ ਨਾ ਹਰਿਆਣਾ ਕਦੀ ਦਬਿਆ ਠੀਕ ਹੈ ਨਾ ਪੰਜਾਬ ਕਦੀ ਦਬਿਆ ਹੈ ਨਾ ਆਪਾਂ ਤੋ ਲੜਦੇ ਆਏ ਆਂ ਮਰੇ ਪੁਰਖਵਜ ਵੀ ਲੜਦੇ ਆਏ ਆਂ ਪਰ ਹਮ ਵੀ ਲੜਦੇ ਰਾਂਗੇ ਅਰ ਯੋ ਦਰਦ ਕਿਸੇ ਕਿਸੇ ਦੇ ਅੰਦਰ ਹੋਆ ਹੈ ਨਾ ਆਪਣੀ ਕੌਮ ਨੂੰ ਲੈ ਕੇ ਆਪਣੀ ਨਸਲਾਂ ਫਸਲਾਂ ਨੂੰ ਲੈ ਕੇ ਹੈ ਨਾ ਤੋਂ ਭਈ ਮਾਰਾ ਫਰਜ਼ ਬਣਦਾ ਆਪਾਂ ਤੋ ਟਾਲ ਬਣ ਸਕਾ ਉਂ ਕੀ ਹੈ ਨਾ ਵੀ ਜਿਆਦਾ ਤੇ ਜਿਆਦਾ ਸੰਖਿਆ ਮਾਈ ਹਾ ਆਕਾ ਯਾ ਯੋ ਕੋਈ ਵੀ ਮ ਦਰਪਗਾਣਾ ਹੈ ਨਾ ਚਾਹੇ ਇੱਕ ਪੁਤਲਾ ਫੂਕਣੇ ਦੀ ਵੀ ਕਾਪੀਆਂ ਫੂਕਣੇ ਦੀ ਵੀ ਕਾਲ ਹੈ ਨਾ ਇਕੱਲੇ ਇਕੱਲੇ ਬੰਦੇ ਨੇ ਜ਼ਿੰਮੇਵਾਰੀ ਲੈਣੀ ਪੜਾਗੀ ਹੈ ਨਾ ਇਕੱਲੇ ਇਕੱਲੇ ਲੜਕੇ ਨੂੰ ਇੱਕ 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 ਲੜਕੇ ਵੀ ਅਗਰ ਗੋਹੂ ਦੇ ਅੰਦਰ ਚੱਲ ਪੜਾਣਾ ਆਪਣੇ ਪਿੰਡ ਵਿੱਚ ਚੱਲ ਬੜਾ ਸਾਰੇ ਗੋਹੂ ਨੂੰ ਕੱਟ ਲਿਆ ਆ ਸਾਰੇ ਸ਼ਹਿਰ ਨੂੰ ਵੀ ਕੱਟ ਲਿਆ ਆ ਤਾਂ ਵੀ ਥੋੜਾ ਸਾ ਜਾਗਰੂਕ ਹੋਉਗਾ ਹੈ ਨਾ ਆਪਣੇ ਆਲੇ ਦੁਆਲੇ ਨੂੰ ਜਾਗਰੂਕ ਕਰਨਾ ਪੜਾਗਾ ਕਈ ਬਾਈਚਾਰੇ ਮੈਂ ਬੈਠੇ ਆ ਕਈ ਹੁੱਕੇ ਬੈਠੇ ਆ ਤੋ ਨੇ ਬਾਤਾਂ ਮਨੁਵਾਸੀ ਕਰਨੀ ਪੜਾਂਗੀ ਠੀਕ ਹੈ ਆਪਣੇ ਗੋਆ ਕੇ ਅੰਦਰ ਬਾਤਾਂ ਕਰਨੀ ਪੜਾਂਗੀ ਆਪਣੇ ਸ਼ਹਿਰ ਮੇ ਕਿਸਮਾਨ ਲੈਣ ਵੀ ਜਾ ਰਹੇ ਹੈ ਤੋ ਵਾਹ ਵੀ ਬਾਤਾਂ ਮਨੁ ਚਲਾਣੀ ਪੜਾਂਗੀ ਵੀ ਨਿਊ ਨਿਊ ਕਰਕੇ ਸਰਕਾਰਾਂ ਗਲਤ ਕਰ ਰਹੀ ਹੈ ਢੱਲੇਵਾਲ ਢੱਲੇਵਾਲ ਸਾਹਿਬ ਜੀ ਮਰਨ ਵਰਤੇ ਬੈਠੇ ਆ ਤੋ ਜ਼ਿੰਮੇਵਾਰੀ ਕੱਲੇ ਕੱਲੇ ਵਿਅਕਤੀ ਨੂੰ ਲੈ ਕੇ ਭਈ ਇਸ ਅੰਦੋਲਨ ਨੂੰ ਵੀ ਤਗੜਾ ਕਰਨਾ ਹੈ ਔਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਬਚਾਉਣਾ ਵੀ ਹੈ ਹੈਨਾ ਵੀ ਇਤਨੇ ਤਗੜਾ ਕਰਕੇ ਅੰਦ ਤੇ ਆਪਣੀ ਕੋਰ ਬਗਾਏ ਕਰੋ ਤੇ ਵਾਹਿਗੁਰੂ ਮਿਹਰ ਕਰਾਗਾ ਦੇਖੋ ਕਾਲਪੁਰਕ ਚਲਾਵਾ ਪਰਮਾਤਮ ਚਲਾਵਾ ਚਲੇ ਬੜੇ ਦੁਰਲਭ ਬੰਦੇ ਨਹੀਂ ਚਲਾ ਸਕਦੇ ਆ ਪਸਾਂ ਵਿੱਚ ਡੱਟੇ ਰਹੋ ਆਪਣੀ ਜਿੱਤ ਹੋਣੀ ਹੈ ਇੱਕ ਦਿਨ ਸਾਰੇ ਕੀਸਾਨ ਇਕਤਾ ਜਿੰਦਾਬਾਦ ਲੜਨਾ ਬਹੁਤ ਜ਼ਰੂਰੀ ਹੈ ਆਪਣੀ ਮਸਲਾਂ ਵਾਸਤਾ ਠੀਕ ਹੈ ਨਾ ਜਿੱਦੀ ਰਾਂਗ ਯਾਰ ਇੱਕ ਮਾਰੀ ਤੇ ਉਹ ਜ਼ਮੀਨ ਹੈ ਠੀਕ ਹੈ ਹਮ ਮਾਲਕ ਹੈ ਇਸਕੇ ਬੜੀ ਖੇਤੀ ਕੇ ਮਾਲਕ ਹੈ ਇਹ ਮਾਨੂੰ ਗੁਲਾਮੀ ਕਰਨਾ ਨਹੀਂ ਚਾਹਤਾ ਠੀਕ ਹੈ ਨਾ ਅਮਾ ਜਾਤ ਸੋਚ ਕੇ ਮਾਲਕ ਹੈ ਆਪਣਾ ਕੰਮ ਕਰਾਂਗੇ ਆਪਣੇ ਘਰਾਂ ਰਾਂਗੇ ਆਪਣੇ ਮਾਪੇ-ਬਾਪ ਨੂੰ ਦੇਖਾਂਗੇ ਆਪਣੀ ਫਸਲਾਂ ਗਿਆ ਜੁੜੇ ਰਾਂਗੇ ਆਪਣੇ ਟੰਗ ਕਰਾਂਗੇ ਜੁੜੇ ਰਾਂਗੇ ਠੀਕ ਹੈ ਨਾ ਉਹ ਜੋ ਕਲਚਰ ਹੈ ਉਹ ਨੌਕਰੀ ਆ ਕਲਚਰ ਹੈ ਜਿਸ ਕੇ ਅੰਦਰ ਮਾਨੂੰ ਨੇ ਸਰਕਾਰਾਂ ਬਾੜਨਾ ਚਾਹਾ ਜੋ ਸਾਰੀ ਦੀ ਸਾਰੀ ਜ਼ਮੀਨ ਠੀਕ ਹੈ ਜੋ ਕਾਰਪੋਰੇਟ ਕੇ ਹੱਥ ਮਾ ਹੋਆ ਠੀਕ ਹੈ ਨਾ ਅਮਬਾਨੀ ਐਡਾਨੀ ਇਸ ਕੇ ਉੱਪਰ ਕਬਜ਼ਾ ਕਰਾ ਠੀਕ ਹੈ ਨਾ ਔਰ ਕੱਲ ਨੂੰ ਹਮ ਡੋਲੂ ਫੈਗਾ ਇਨ ਕੇ ਉੱਪਰ ਦੇੜੀਆਂ ਕਰਾ ਜਾਏਗਾ ਸੋ ਜਿੰਨ ਕੀ ਇਹ ਉਹ ਅਭੀ ਨੇ ਗੁਲਾਮ ਕਰਾ ਪਹਿਲੇ ਵੀ ਗੁਲਾਮ ਇਹਨੇ ਰੱਖੇ ਆ ਚੀਜ਼ ਨੂੰ ਦੁਬਾਰਾ ਧੱਕਣਾ ਚਾਹ ਆਪਾਂ ਨੂੰ ਨਿਕਲ ਤੋ ਭਈ ਹਮ ਤੋ ਗੁਲਾਮ ਸੋਚ ਕੇ ਮਾਲਕ ਹੈ ਨੀ ਨਾ ਹਰਿਆਣਾ ਕਦੀ ਦੇਬਿਆ ਠੀਕ ਹੈ ਨਾ ਪੰਜਾਬ ਕਦੀ ਦੇਬਿਆ ਹੈ ਨਾ ਆਪਾਂ ਤੋ ਲੜਦੇ ਆਏ ਆ ਮਾਰੇ ਪੁਰਖਵਜ ਵੀ ਲੜਦੇ ਆਏ ਆ ਪਰ ਹਮ ਵੀ ਲੜਦੇ ਰਾਂਗੇ ਅਰ ਇਹ ਦਰਦ ਕਿਸੇ ਕਿਸੇ ਦੇ ਅੰਦਰ ਹੋਆ ਹੈ ਨਾ ਆਪਣੀ ਕੌਮ ਨੂੰ ਲੈ ਕੇ ਆਪਣੀ ਨਸਲਾਂ ਫਸਲਾਂ ਨੂੰ ਲੈ ਕੇ ਹੈ ਨਾ ਤੋ ਭਈ ਮਾਰਾ ਫਰਜ਼ ਬਣਦਾ ਆਪਾਂ ਤੋ ਟਾਲ ਬਣ ਸਕਾ ਉਨ ਕੀ ਹੈ ਨਾ ਵੀ ਜਿਆਦਾ ਤੇ ਜਿਆਦਾ ਸੰਖਿਆ ਮੈਂ ਇਹਾ ਆ ਕਾ ਯਾ ਇਹ ਕੋਈ ਵੀ ਮੋਰਚੇ ਵਾ ਤੇ ਕੋਈ ਕਾਲ ਜਹਾ ਉਸ ਨੂੰ ਆਪਣੇ ਗੋਂ ਦੇ ਅੰਦਰ ਪਗਾਣਾ ਆਪਣੇ ਪਿੰਡ ਦੇ ਅੰਦਰ ਪਗਾਣਾ ਹੈ ਨਾ ਚਾਹੇ ਇੱਕ ਪੁਤਲਾ ਫੂਕਣੇ ਕੀ ਵੀ ਕਾਪੀਆਂ ਫੂਕਣੇ ਕੀ ਵੀ ਕਾਲ ਹੈ ਨਾ ਉਹ ਕੱਲੇ ਕੱਲੇ ਬੰਦੇ ਨੇ ਜ਼ਿੰਮੇਵਾਰੀ ਲੈਣੀ ਪੜਾਗੀ ਹੈ ਨਾ ਕੱਲੇ ਕੱਲੇ ਲੜਕੇ ਨੂੰ ਇੱਕ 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 ਲੜਕਾ ਵੀ ਅਗਰ ਗੋਂ ਦੇ ਅੰਦਰ ਦੇ ਚੱਲ ਪੜਾਣਾ ਆਪਣੇ ਪਿੰਡ ਦੇ ਵਿੱਚ ਚੱਲੜਾ ਸਾਰੇ ਗੋਂ ਨੂੰ ਕੱਟ ਲਿਆ ਆ ਸਾਰੇ ਸ਼ਹਿਰ ਨੂੰ ਵੀ ਕੱਟ ਲਿਆ ਆ ਤੋਂ ਵੀ ਥੋੜਾ ਸਾ ਜਾਗਰੂਕ ਹੋਗਾ ਹੈ ਨਾ ਆਪਣੇ ਆਲੇ ਦੁਆਲੇ ਨੂੰ ਜਾਗਰੂਕ ਕਰਨਾ ਪੜਾਗਾ ਕਈ ਬਾਈਚਾਰੇ ਮੈਂ ਬੈਠੇ ਆ ਕਈ ਹੁੱਕੇ ਬੈਠੇ ਆ ਤੋ ਨੇ ਬਾਤਮਨ ਉਹਾਸੀ ਕਰਨੀ ਪੜਾਂਗੀ ਠੀਕ ਹੈ ਆਪਣੇ ਗੋਆ ਕੇ ਅੰਦਰ ਬਾਤਾਂ ਕਰਨੀ ਪੜਾਂਗੀ ਆਪਣੇ ਸ਼ਹਿਰ ਮੈਂ ਕੇ ਸਮਾਨ ਲੈਣ ਵੀ ਜਾ ਰਹੇ ਹੈ ਤੋ ਵਾਹ ਵੀ ਬਾਤਮਨ ਚਲਾਨੀ ਪੜਾਗੀ ਵੀ ਨਿਊਜ਼ ਕਰਕੇ ਸਰਕਾਰਾਂ ਗਲਤ ਕਰ ਰਹੀ ਹੈ ਉਹ ਢੱਲੇਵਾਲ ਢੱਨੇਵਾਲ ਸਾਹਿਬ ਜੀ ਮਰਨ ਵਰਤੇ ਬੈਠੇ ਆ ਵਾ ਤੋ ਜ਼ਿੰਮੇਵਾਰੀ ਕੱਲੇ ਕੱਲੇ ਵਿਅਕਤੀ ਨੂੰ ਲੈ ਕੇ ਭਈ ਇਸ ਅੰਦੋਲਨ ਨੂੰ ਵੀ ਤਕੜਾ ਕਰਨਾ ਹੈ ਔਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਬਚਾਉਣਾ ਵੀ ਹੈ ਹੈ ਨਾ ਵੀ ਨੇ ਤਕੜਾ ਕਰਕੇ ਅੰਦੋਲਨ ਨੂੰ ਤੇ ਆਪਣੀ ਕੋਰ ਬਗਾਏ ਕਰੋ ਤੇ ਵਾਹ ਕਰੋ ਮਿਹਰ ਕਰਾਗਾ ਦੇਖੋ ਅਕਾਲ ਪੁਰਖ ਚਲਾਵਾ ਪ੍ਰਮਾਤਮਾ ਚਲਾਵਾ ਇਹ ਤੇਰੇ ਬੜੇ ਅੰਦੋਲਨ ਬੰਦੇ ਨਹੀਂ ਚਲਾ ਸਕਦੇ ਆ ਪਰ ਥਾਂ ਮ ਡਟੇ ਰਹੋ ਆਪਣੀ ਜਿੱਤ ਹੋਣੀ ਏ ਇੱਕ ਦਿਨ ਸਾਰੇਗੇ ਕਿਸਾਨ ਇਕਤਾ ਜਿੰਦਾਬਾਦ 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 ਪਕਾ ਸਿੰਘ ਕੋਟੜਾ ਜੀ ਸੁਣਿਆ ਇੱਕ ਪਾਸੇ ਸੜਕਾਂ ਦੇ ਉੱਤੇ ਬੈਠ ਕੇ ਅੰਦੋਲਨ ਲੜਿਆ ਜਾ ਰਿਹਾ ਤੇ ਦੂਜੇ ਪਾਸੇ ਕਾਨੂੰਨੀ ਲੜਾਈ ਵੀ ਲੜੀ ਜਾ ਰਹੀ ਆ ਕਾਨੂੰਨੀ ਲੜਾਈ ਇਸ ਕਰਕੇ ਕਿਉਂਕਿ ਜਿਵੇਂ ਪਿਛਲੇ ਅੰਦੋਲਨ ਦੇ ਵਿੱਚ ਕਈ ਕਿਸਾਨਾਂ ਦੇ ਉੱਤੇ ਪਰਚੇ ਵੀ ਦਰਜ ਹੋ ਚੁੱਕੇ ਸੀ ਪਰ ਉਸ ਵੇਲੇ ਇੱਕ ਵਕੀਲਾਂ ਦੀ ਜੋ ਵਕੀਲਾਂ ਦਾ ਇੱਕ ਪੈਨਲ ਬਣਿਆ ਹੋਇਆ ਸੀ ਜਿਸ ਦੇ ਵਿੱਚ ਜਿਹੜੇ ਕਈ ਵਕੀਲ ਸੀ ਸਿਮਨਜੀਤ ਕੋਰ ਸਿਮਨ ਜੋਤ ਕੋਰ ਗਿੱਲ ਵੀ ਸੀ ਉਸ ਤੋਂ ਇਲਾਵਾ ਭੰਗੂ ਜਿਹੜੇ ਨੇ ਕਿਸਾਨ ਲੀਡਰ ਉਹ ਵੀ ਸੀ ਕਈ ਮਾਹਰ ਸੀ ਜਿਹੜੇ ਵਕੀਲ ਸੀ ਵੱਡੇ ਵਕੀਲ ਸੀ ਉਹਨਾਂ ਦੇ ਵਿੱਚ ਜੋ ਇੱਕ ਵਕੀਲਾਂ ਦਾ ਪੈਨਲ ਬਣਿਆ ਹੋਇਆ ਸੀ ਜਦੋਂ ਵੀ ਕੋਈ ਕਿਸੇ ਦੇ ਉੱਤੇ ਅਜਿਹੀ ਮੁਸੀਬਤ ਔਕੜ ਆ ਜਾਂਦੀ ਸੀ ਤਾਂ ਉਹ ਮੁਫਤਦੇ ਵਿੱਚ ਉਸ ਕਿਸਾਨ ਦੇ ਲਈ ਉਹ ਲੜਾਈ ਲੜਦੇ ਸੀ ਤਾਂ ਪਰ ਹੁਣ ਵੀ ਬਹੁਤ ਜ਼ਰੂਰੀ ਆ ਕਿਉਂਕਿ ਜਿਸ ਤਰੀਕੇ ਦੇ ਨਾਲ 21 ਫਰਵਰੀ ਨੂੰ ਹੋਇਆ 13 ਫਰਵਰੀ ਨੂੰ ਹੋਇਆ ਉਸ ਤੋਂ ਬਾਅਦ ਕਈਆਂ ਦੇ ਉੱਤੇ ਮਾਮਲੇ ਦਰਜ ਵੀ ਕੀਤੇ ਗਏ ਕਈ ਕਿਸਾਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਸੀ ਜੋ ਖਨੌਰੀ ਬਾਰਡਰ ਤੋਂ ਦੂਜੇ ਪਾਸੇ ਲੈ ਕੇ ਗਈ ਸੀ ਪੁਲਿਸ ਜਿਸ ਤਰੀਕੇ ਨਾਲ ਤੁਸੀਂ ਜਾਣਦੇ ਹੋ ਪ੍ਰਿਤਪਾਲ ਸਿੰਘ ਜੋ ਕਿ ਪਜੀਆਈ ਦੇ ਵਿੱਚ ਵੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਾ ਲੜਦਾ ਆਖਰਕਾਰ ਜ਼ਿੰਦਗੀ ਦੀ ਜੰਗ ਜਿੱਤ ਗਿਆ ਉਹ ਲੜਕਾ ਤੇ ਸ਼ੁਭ ਕਰਨ ਸਿੰਘ ਉਹ ਜਿਹੜਾ ਆ ਖਨੋਰੀ ਬਾਰਡਰ ਦੇ ਉੱਤੇ ਸ਼ਹੀਦ ਹੋ ਗਿਆ ਸੀ ਤਾਂ ਅਜਿਹੇ ਦੇ ਵਿੱਚ ਉਹ ਕਿਸਾਨਾਂ ਦੀ ਲੜਾਈ ਲੜਨ ਵਾਸਤੇ ਇਹ ਜਿਹੜੇ ਵਕੀਲ ਨੇ ਇਹ ਵਕੀਲ ਪਹੁੰਚੇ ਨੇ ਵਕੀਲ ਪਹੁੰਚ ਕੇ ਜੋ ਜਾਣਕਾਰੀ ਸਾਂਝੀ ਕਰ ਰਹੇ ਨੇ ਕਿ ਆਖਰ ਇਹ ਅੰਦਰੂਨੀ ਲੜਾਈ ਜਿਹੜੀ ਕਾਨੂੰਨੀ ਲੜਾਈ ਬਹੁਤ ਜ਼ਰੂਰੀ ਆ ਆਖਰ ਕਦੋਂ ਤੱਕ ਇਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਕਾਨੂੰਨੀ ਲੜਾਈ ਤੇ ਸੜਕਾਂ ਦੇ ਉੱਤੇ ਬੈਠ ਕੇ